ਇਹ ਸ਼ਾਨਦਾਰ ਤਸਵੀਰਾਂ ਫੇਜ਼ 4 ਦੀਆਂ ਨੇ, ਜਿੱਥੇ ਮੋਹਾਲੀ ਦੇ ਵਿੱਚ ਨੇਪਾਲੀ ਭਾਈਚਾਰੇ ਵੱਲੋਂ ਤੀਜ ਤਿਉਹਾਰ ਨੂੰ ਸਮਰਪਿਤ ਰੰਗਾਰੰਗ ਪ੍ਰੋਗਰਾਮ ਉਲੀਕਿਆ ਗਿਆ। ਇਸ ਮੌਕੇ ਨੇਪਾਲੀ ਭਾਈਚਾਰੇ ਦੇ ਸਮੂਹ ਮੈਂਬਰਾਂ ਨੇ ਪੂਰੇ ਉਤਸ਼ਾਹ ਅਤੇ ਜੋਸ਼ ਨਾਲ ਤਿਉਹਾਰ ਮਨਾਇਆ। ਨੇਪਾਲੀ ਭਾਸ਼ਾ ਦੇ ਵਿੱਚ ਗੀਤਾਂ ਅਤੇ ਬੋਲੀਆਂ ਦੇ ਪ੍ਰਦਰਸ਼ਨ ਨੇ ਸਾਰਿਆਂ ਨੂੰ ਝੂਮਣ ਤੇ ਮਜਬੂਰ ਕਰ ਦਿੱਤਾ। ਖਾਸ ਕਰਕੇ ਨੇਪਾਲੀ ਮੁਟਿਆਰਾਂ ਅਤੇ ਔਰਤਾਂ ਵੱਲੋਂ ਕੀਤੇ ਪ੍ਰਦਰਸ਼ਨ ਨੇ ਸਮਾਗਮ ਨੂੰ ਹੋਰ ਵੀ ਰੰਗੀਨ ਬਣਾ ਦਿੱਤਾ। ਇਸ ਰੰਗਾਰੰਗ ਪ੍ਰੋਗਰਾਮ ਦੇ ਵਿੱਚ ਮੋਹਾਲੀ ਦੇ ਵਿਧਾਇਕ ਕੁਲਵੰਤ ਸਿੰਘ ਅਤੇ ਡੀਐਸਪੀ ਗੁਰਸਿਮਰਨ ਸਿੰਘ ਬੱਲ ਹੋਰਾਂ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਹੈ। ਮੀਡੀਆ ਨਾਲ ਗੱਲਬਾਤ ਕਰਦਿਆਂ ਵਿਧਾਇਕ ਕੁਲਵੰਤ ਸਿੰਘ ਹੋਰਾਂ ਨੇ ਕਿਹਾ ਕਿ ਇਹ ਕੋਈ ਪ੍ਰਵਾਸੀ ਨਹੀਂ, ਸਗੋਂ ਸਾਡੇ ਪਰਿਵਾਰਕ ਮੈਂਬਰ ਹਨ, ਸਾਡੇ ਪਰਿਵਾਰ ਦਾ ਹਿੱਸਾ ਨੇ। ਵਿਧਾਇਕ ਦੇ ਇਹਨਾਂ ਬੋਲਾਂ ਨੇ ਨੇਪਾਲੀ ਭਾਈਚਾਰੇ ਦੇ ਦਿਲ ਜਿੱਤ ਲਏ। ਸਮੁੱਚੇ ਨੇਪਾਲੀ ਭਾਈਚਾਰੇ ਨੇ ਵਿਧਾਇਕ ਦੀਆਂ ਗੱਲਾਂ ਤੇ ਤਾਲੀਆਂ ਵਜਾ ਕੇ ਸਵਾਗਤ ਕੀਤਾ। ਵਿਧਾਇਕ ਕੁਲਵੰਤ ਸਿੰਘ ਨੇ ਇਸ ਤਿਉਹਾਰ ਨੂੰ ਸਾਂਝੀ ਸੱਭਿਆਚਾਰਕ ਵਿਰਾਸਤ ਦਾ ਹਿੱਸਾ ਕਰਾਰ ਦਿੰਦਿਆਂ ਕਿਹਾ ਕਿ ਅਜਿਹੇ ਸਮਾਗਮ ਸਾਨੂੰ ਇੱਕ ਦੂਜੇ ਦੇ ਨੇੜੇ ਲਿਆਉਂਦੇ ਹਨ ਅਤੇ ਪੰਜਾਬੀ ਨੇਪਾਲੀ ਭਾਈਚਾਰੇ ਵਿਚਕਾਰ ਸਾਂਝ ਨੂੰ ਹੋਰ ਵੀ ਮਜ਼ਬੂਤ ਕਰਦੇ ਹਨ।
ਨੇਪਾਲੀ ਭਾਈਚਾਰੇ ਵੱਲੋਂ ਅੱਜ ਇਹ ਸਮਾਗਮ ਕਰਾਇਆ ਗਿਆ, ਬਹੁਤ ਖੁਸ਼ੀਆਂ ਵੰਡੀ ਗਈਆਂ, ਕੀ ਕਹਿਣਾ ਚਾਹੋਗੇ?
ਅੱਜ ਅਖਿਲ ਨੇਪਾਲੀ ਜਿਹੜੀ ਸਮਾਜ ਆ, ਉਹਦੇ ਵੱਲੋਂ ਤੀਜ ਦਾ ਦਿਨ ਆ ਜਿਹੜਾ ਮਨਾਇਆ ਜਾ ਰਿਹਾ ਬੜੇ ਹਰਸ਼ੋ ਹੁਲਾਸ ਦੇ ਨਾਲ। ਸਾਰੇ ਪਾਸੇ ਖੁਸ਼ੀਆਂ ਦਾ ਵਾਸ ਆ ਤੇ ਖੇੜਿਆਂ ਦਾ ਵਾਸ ਆ ਤੇ ਸਾਰੀ ਮੈਂ ਦੇਖਿਆ ਵੀ ਨੇਪਾਲੀ ਸਾਰੇ ਇੱਥੇ ਨੇ, ਇਕੱਠੇ ਹੋਏ ਹੋਏ ਨੇ ਸਮਾਜ ਦੇ ਬੰਦੇ ਔਰ ਸਾਰੇ ਇੰਜੋਏ ਕਰ ਰਹੇ ਨੇ। ਮੈਂ ਇਹਨਾਂ ਦੇ ਵਿੱਚ ਆਪਣੇ ਆਪ ਨੂੰ ਸ਼ਾਮਲ ਕਰਕੇ ਇਹ ਸਮਝ ਰਿਹਾ ਵੀ ਮੈਂ ਇੱਕ ਬੜਾ ਵੱਡਾ ਜਿਹੜਾ ਸ਼ਮੂਲੀਅਤ ਜਿਹੜੀ ਆ ਮੇਰੀ ਇਹਨਾਂ ਨੇ ਕਰਵਾਈ ਆ। ਮੈਂ ਪੂਰੇ ਇਹਨਾਂ ਦਾ ਜਿਹੜੀ ਐਸੋਸੀਏਸ਼ਨ ਆ, ਉਹਦਾ ਧੰਨਵਾਦ ਕਰਦਾ ਹਾਂ ਵੀ ਜਿਨ੍ਹਾਂ ਨੇ ਮੈਨੂੰ ਇੱਥੇ ਬੁਲਾ ਕੇ ਮਾਣ ਸਤਿਕਾਰ ਦਿੱਤਾ ਤੇ ਮੈਂ ਇਹ ਅਰਦਾਸ ਕੀਤੀ ਹੈ ਇਹਨਾਂ ਦੇ ਲਈ ਵੀ ਇਹ ਇੱਦਾਂ ਹੀ ਹੱਸਦੇ ਰਹਿਣ, ਗਾਉਂਦੇ ਰਹਿਣ, ਖਾਂਦੇ ਰਹਿਣ, ਪੀਂਦੇ ਰਹਿਣ ਔਰ ਇਹ ਜਿੱਦਾਂ ਪਹਿਲਾਂ ਇਹਨਾਂ ਨੇ ਭਾਰਤ ਦੀ ਡਿਵੈਲਪਮੈਂਟ ਦੇ ਵਿੱਚ ਹਿੱਸਾ ਪਾਇਆ, ਇੱਦਾਂ ਹੀ ਇਹ ਪਾਉਂਦੇ ਰਹਿਣ।
ਪ੍ਰਵਾਸੀ ਦੀ ਵੀ ਗੱਲ ਕੀਤੀ ਗਈ, ਇਹਨਾਂ ਨੇ ਇਹ ਕਿਹਾ ਸੀਗਾ ਪ੍ਰਵਾਸੀ ਹੈ, ਤੁਸੀਂ ਕਿਹਾ ਕਿ ਤੁਸੀਂ ਪ੍ਰਵਾਸੀ ਨਹੀਂ, ਪਰਿਵਾਰ ਦਾ ਹਿੱਸਾ ਹੋ। ਉਹ ਕੀ ਸੀਗਾ, ਦੱਸਿਓ ਜਰਾ।
ਨਹੀਂ, ਮੈਂ ਆਪਣੀ ਸਪੀਚ ਦੇ ਵਿੱਚ ਵੀ ਇਹੀ ਗੱਲ ਕਹੀ ਆ ਬਈ ਇਹ ਕਹਿੰਦੇ ਸੀ ਵੀ ਅਸੀਂ ਪ੍ਰਵਾਸੀ ਆ, ਸਾਨੂੰ ਤਾਂ ਮੈਂ ਕਿਹਾ ਕਦੇ ਪ੍ਰਵਾਸੀ ਲੱਗੇ ਹੀ ਨਹੀਂ ਹੈਗੇ, ਸਾਨੂੰ ਤਾਂ ਇੱਦਾਂ ਲੱਗਦਾ ਵੀ ਸਾਡੇ ਪਰਿਵਾਰ ਦੇ ਹਿੱਸੇਦਾਰ ਆ। ਤੇ ਹੁਣ ਵੀ ਜਦੋਂ ਮੈਂ ਇੱਥੇ ਆਇਆ, ਮੈਨੂੰ ਐਂ ਲੱਗਦਾ ਵੀ ਮੈਂ ਆਪਣੇ ਪਰਿਵਾਰ ਦੇ ਵਿੱਚ ਆਇਆ, ਕਿਉਂਕਿ ਇਹ ਨਾ ਪ੍ਰਵਾਸੀ ਹੈ, ਇਹ ਇੱਥੇ ਹੀ ਰਹਿੰਦੇ ਨੇ, ਇੱਥੇ ਹੀ ਇਹਨਾਂ ਨੇ ਆਪਣਾ ਹੀ ਵਿਆਹ ਕਰਾਏ ਨੇ, ਬੱਚੇ ਪਾਲਣ ਪੋਸ਼ਣ ਇੱਥੇ ਕੀਤੀ, ਬੱਚੇ ਪੜ੍ਹਾ ਇੱਥੇ ਰਹੇ ਨੇ, ਲਿਖਾ ਇੱਥੇ ਰਹੇ ਨੇ ਤੇ ਇਸੇ ਦੇਸ਼ ਦੀ ਸੇਵਾ ਕਰ ਰਹੇ ਨੇ।
ਇਸ ਤੀਜ ਸਮਾਗਮ ਨੇ ਸਿਰਫ ਨੇਪਾਲੀ ਭਾਈਚਾਰੇ ਲਈ ਨਹੀਂ, ਸਗੋਂ ਸਾਰੇ ਮੋਹਾਲੀ ਵਾਸੀਆਂ ਲਈ ਇੱਕ ਚੰਗਾ ਸੁਨੇਹਾ ਛੱਡਿਆ ਕਿ ਰੰਗ ਰੀਤਾਂ, ਭਾਸ਼ਾ ਜਾਂ ਦੇਸ਼ ਵੱਖਰੇ ਹੋ ਸਕਦੇ ਹਨ, ਪਰ ਸੱਭਿਆਚਾਰ, ਏਕਤਾ ਅਤੇ ਭਰਾਵਾਂ ਵਾਲਾ ਮਾਹੌਲ ਸਾਨੂੰ ਸਦਾ ਜੋੜ ਕੇ ਰੱਖਦਾ ਹੈ। The unmute ਲਈ ਮੋਹਾਲੀ ਤੋਂ ਮੁਨੀਸ਼ ਕੁਮਾਰ ਦੀ ਰਿਪੋਰਟ।